ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਨਾਲੋਂ ਨਿਕਲਦੇ ਸਤਲੁਜ ਦਰਿਆ ਦੇ ਕੰਢੇ ਵਸੇ ਪਿੰਡਾਂ ਵਿੱਚ ਅੱਜ ਵੀ ਹੜ੍ਹਾਂ ਕਾਰਨ ਹਾਲਾਤ ਬਹੁਤ ਖਰਾਬ ਹਨ। ਇੱਕ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਗਿਆ ਹੈ, ਪਰ Fazilka ਦੇ ਕੁਝ ਪਿੰਡ ਹਲੇ ਵੀ ਹੜ੍ਹਾਂ ਦੀ ਮਾਰ ਹੇਠ ਹਨ। ਹਾਲਾਤ ਇਹ ਹਨ ਕਿ ਸੜਕਾਂ ਅਤੇ ਖੇਤ ਪਾਣੀ ਵਿੱਚ ਡੁੱਬੇ ਦਿਖਾਈ ਦੇ ਰਹੇ ਹਨ ਅਤੇ ਘਰ ਪਾਣੀ ਵਿੱਚ ਘਿਰੇ ਹੋਏ ਹਨ। ਇਸ ਮੌਕੇ ਤੇ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦਾ ਕਹਿਣਾ ਹੈ ਕਿ ਉਹ ਰਾਹਤ ਸਮੱਗਰੀ ਲੈ ਕੇ ਪਿੰਡਾਂ ਵਿੱਚ ਪੁੱਜ ਰਹੇ ਹਨ।
ਉਹ ਅਸੀਂ ਲਗਾਤਾਰ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਦੇ ਵਿੱਚ ਹਾਜ਼ਰ ਹਾਂ। ਅੱਜ ਵੀ ਅਸੀਂ ਤੇਜਾ ਰੋਹਿਲਾ, ਚੱਕ ਰੋਹਿਲਾ, ਦੋਨਾ ਨਾਨਕਾ, ਢਾਣੀ ਲਾਭ ਸਿੰਘ, ਮਹਾਤਮ ਨਗਰ, ਇਹਨਾਂ ਪਿੰਡਾਂ ਦੇ ਵਿੱਚ ਸਾਰੇ ਅਧਿਕਾਰੀਆਂ ਨੂੰ ਲੈ ਕੇ ਮੈਂ ਪਹੁੰਚਿਆ ਔਰ ਇੱਥੇ ਫੀਡ ਦੀ ਲੋੜ ਹੈ, ਫੀਡ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਅ, ਪੀਣ ਵਾਲੇ ਪਾਣੀ ਦੀ ਲੋਕਾਂ ਨੇ ਡਿਮਾਂਡ ਕੀਤੀ ਸੀ, ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਔਰ ਸਰਵੇ ਚੱਲ ਰਿਹਾ ਜਿਹੜਾ ਸਾਡਾ ਲਈ ਲੋਕਾਂ ਦੇ ਮਕਾਨ ਡਿੱਗ ਗਏ ਨੇ, ਕਈਆਂ ਤਰੇੜਾਂ ਆ ਗਈਆਂ ਨੇ, ਉਹ ਸਾਰਾ ਸਰਵੇ ਕਰਵਾਇਆ ਜਾ ਰਿਹਾ ਹੈ। ਮੈਡੀਕਲ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਲਿਆ ਕੇ ਲੋਕਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਪਸ਼ੂਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਪਸ਼ੂਆਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰੀ ਜਿਹੜੀ ਸੇਵਾ ਹੈ, ਅੱਜ ਵੀ ਅਸੀਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਦਿਨ ਰਾਤ ਅਸੀਂ ਲੋਕਾਂ ਅ, ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਔਰ ਹੁਣ ਜਿਹੜਾ ਪਾਣੀ ਨਿਕਲ ਚੁੱਕਿਆ ਹੈ, ਹੁਣ ਉਹਨਾਂ ਲੋਕਾਂ ਨੂੰ ਅ, ਜਦੋਂ ਪਾਣੀ ਨਿਕਲਦਾ ਬਿਮਾਰੀਆਂ ਫੈਲਦੀਆਂ ਨੇ, ਬਿਮਾਰੀਆਂ ਤੋਂ ਬਚਾਉਣ ਲਈ ਅਸੀਂ ਮੈਡੀਕਲ ਟੀਮਾਂ ਹਰ ਪਿੰਡ ਦੇ ਵਿੱਚ ਸਥਾਪਿਤ ਕੀਤੀਆਂ ਹੋਈਆਂ ਨੇ। ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਮੈਡੀਕਲ ਟੀਮਾਂ ਜਿਹੜੀਆਂ ਨੇ ਪਸ਼ੂਆਂ ਦੀਆਂ, ਉਹ ਸਥਾਪਿਤ ਕੀਤੀਆਂ ਹੋਈਆਂ ਨੇ, ਜਿਹੜੇ ਲੋਕਾਂ ਨੂੰ ਚੈੱਕ ਕਰ ਰਹੇ ਨੇ, ਪਸ਼ੂਆਂ ਨੂੰ ਚੈੱਕ ਕਰ ਰਹੇ ਨੇ ਤੇ ਮੁਫਤ ਦਵਾਈਆਂ ਵੀ ਦੇ ਰਹੇ ਨੇ।
ਐਮਐਲਏ ਸਾਹਿਬ, ਕਈ ਕਈ ਥਾਵਾਂ ਤੇ ਹਜੇ ਵੀ ਪਾਣੀ ਖੜਾ। ਤੇਜਾ ਰੋਹਿਲਾ ਦੀ ਗੱਲ ਕਰ ਲਈਏ ਤੇ ਕਈ ਪੁਆਇੰਟ ਇਹ ਜਿਹੇ ਨੇ ਜਿਹਦੇ 'ਚ ਪਾਣੀ ਹੈ, ਖੇਤਾਂ 'ਚ ਪਾਣੀ ਦਿਖਾਈ ਦੇ ਰਿਹਾ ਹੈ, ਸੜਕਾਂ ਤੇ ਪਾਣੀ ਦਿਖਾਈ ਦੇ ਰਿਹਾ। ਇਹ ਪਾਣੀ ਕਿੱਥੋਂ ਆ ਰਿਹਾ? ਕਿਉਂਕਿ ਬਾਕੀ ਸਾਈਡ ਤੋਂ ਤਾਂ ਜਿਹੜਾ ਪਾਣੀ ਜਿਹੜਾ ਸੁੱਕ ਗਿਆ।
ਦੇਖੋ, ਇਹ ਜਿਹੜਾ ਇੱਕ ਤਾਂ ਕਰੀਕ ਜਿਹੜੇ ਆਪਣੇ ਜਿਹੜਾ ਆਪਣੇ ਵਾਲੀ ਸਾਈਡ ਹੈ, ਆਪਣੇ ਦੇਸ਼ ਵਾਲੀ ਸਾਈਡ ਜਾਂਦੀ ਹੈ, ਇੱਕ ਜਿਹੜਾ ਵੱਡਾ ਦਰਿਆ ਪਾਕਿਸਤਾਨ ਵੱਲ ਜਾਂਦਾ ਹੈ। ਇਹ ਪਾਕਿਸਤਾਨ ਦਾ ਜਿਹੜਾ ਦਰਿਆ ਹੈ, ਕਈ ਥਾਵਾਂ ਤੋਂ ਉਹਦਾ ਜਿਹੜਾ ਮੈਂ ਕਹਿ- ਬੰਨ ਕਹਿ ਦਿੰਦੇ ਆਪਾਂ ਸਾਈਡਾਂ ਤੇ, ਉਹ ਟੁੱਟਿਆ ਹੋਇਆ ਹੈ। ਉਹ ਪਾਕਿਸਤਾਨ ਦੇ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਐਂਟਰ ਕਰਕੇ ਆਪਣੇ ਅ, Fazilka ਦੇ ਪਿੰਡਾਂ ਦੇ ਵਿੱਚ ਐਂਟਰ ਹੋ ਰਿਹਾ। ਅੱਜ ਵੀ ਤੁਸੀਂ ਦੇਖਿਆ ਹੈ, ਅ, ਤੇਜਾ ਰੇਲਾਂ ਨੂੰ ਜਿਹੜੀ ਸੜਕ ਆਉਂਦੀ ਹੈ, ਤਕਰੀਬਨ ਡੇਢ ਦੋ ਫੁੱਟ ਪਾਣੀ ਹੈ ਉੱਥੇ ਅ, ਸੜਕਾਂ ਦੇ ਉੱਪਰੋਂ ਚੱਲ ਰਿਹਾ। ਇਹ ਹੁਣ ਜਿੱਦਾਂ ਜਿੱਦਾਂ ਪਿੱਛੋਂ ਪਾਣੀ ਘਟੇਗਾ, ਫਿਰ ਇਹ ਜਿਹੜਾ ਪਾਣੀ ਸਾਡੇ ਇਲਾਕੇ ਦੇ ਵਿੱਚ ਵੀ ਘਟੇਗਾ। ਤੇ ਅੱਜ ਵੀ ਜੇ ਪਾਣੀ ਪਿੰਡਾਂ ਦੇ ਵਿੱਚ ਹੈਗਾ, ਉਸ ਤੋਂ ਰਾਹਤ ਲੋਕਾਂ ਨੂੰ ਨਹੀਂ ਹੈ। ਇਹ ਪਾਣੀ ਘਟੇਗਾ ਪਿੱਛੋਂ ਤਾਂ ਫਿਰ ਹੀ ਲੋਕਾਂ ਨੂੰ ਰਾਹਤ ਮਿਲੂਗੀ। ਔਰ ਇਸ ਜਿਹੜੀ ਮੁਸ਼ਕਲ ਹੈ, ਅ, ਲੋਕਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਐ ਨਾ ਲੱਗੇ ਵੀ ਸਾਨੂੰ ਅ, ਕੋਈ ਪੁੱਛ ਨਹੀਂ ਰਿਹਾ ਇੱਥੇ, ਸਾਡਾ ਕੋਈ ਖਿਆਲ ਨਹੀਂ ਰੱਖ ਰਿਹਾ। ਇਸ ਲਈ ਅਸੀਂ ਚੌਵੀ ਘੰਟੇ ਲੋਕਾਂ ਦੇ ਵਿੱਚ ਆ, ਕੋਈ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਨਾਲ ਦੀ ਨਾਲ ਅਸੀਂ ਪਹੁੰਚ ਜਾਂਦੇ ਹਾਂ ਔਰ ਉਸ ਮੁਸ਼ਕਲ ਦਾ ਅਸੀਂ ਲੋਕਾਂ ਦਾ ਹੱਲ ਵੀ ਕਰ ਰਹੇ ਹਾਂ।
ਐਮਐਲਏ ਸਾਹਿਬ, ਇੱਕ ਦੂਸਰਾ ਜਿਹੜਾ ਰੇਤ ਕੱਢਣ ਦੀ ਜਿਹੜੀ ਹੈ ਅਹ, ਮਿਆਦ ਜਿਹੜੀ ਦਸੰਬਰ ਤੱਕ ਦਿੱਤੀ ਗਈ, ਕਿਸਾਨਾਂ ਦੀ ਡ- ਜਿਹੜੀ ਡਿਮਾਂਡ ਹੈ ਕਿ ਉਹਦਾ ਵਾਧੂ ਸਮਾਂ ਦਿੱਤਾ ਜਾਵੇ।
ਦੇਖੋ, ਉਹ ਤਾਂ ਕੋਈ ਗੱਲ ਨਹੀਂ, ਕਿਸਾਨ ਸਾਡੇ ਆਪਣੇ ਨੇ, ਲੋਕ ਸਾਡੇ ਆਪਣੇ ਨੇ, ਕਿਸਾਨਾਂ ਦੀ ਲੋਕਾਂ ਦੀ ਸਰਕਾਰ, ਉਹ ਜਿਵੇਂ ਲੋਕ ਕਹਿਣਗੇ, ਕਿਸਾਨ ਕਹਿਣਗੇ, ਉਵੇਂ ਹੋਊਗਾ। ਜੇ ਦਸੰਬਰ ਤੋਂ ਵੱਧ ਡੇਟ ਵਧਾਉਣੀ ਵੀ ਜਿੰਨੀ ਕਹਿਣਗੇ ਉਨੀ ਤੱਕ, ਜਦੋਂ ਤੱਕ ਰੇਤ ਨਹੀਂ ਚੱਕਿਆ ਜਾਂਦਾ ਉਦੋਂ ਤੱਕ ਵੇਖੋ ਅਸੀਂ ਜੋ ਵੀ ਉਪਰਾਲੇ ਨੇ ਸਰਕਾਰ ਦੇ ਵੱਲੋਂ ਜਾਰੀ ਰਹਿਣਗੇ ਔਰ ਲੋਕਾਂ ਨੂੰ ਪੂਰੀ ਰਿਲੀਫ ਜਦੋਂ ਤੱਕ ਨਹੀਂ ਮਿਲਦੀ ਅਸੀਂ ਵੀ ਘਰੇ ਨਹੀਂ ਬੈਠਾਂਗੇ। ਲੋਕਾਂ ਦੇ ਵਿੱਚ ਰਹਿ ਕੇ ਹਰ ਇੱਕ ਤਰ੍ਹਾਂ ਦੀ ਲੋਕਾਂ ਦੀ ਮਦਦ ਅੱਗੇ ਵੀ ਕਰਦੇ ਰਹਾਂਗੇ।
ਤੇਜਰ ਵੇਲਾ।
ਅੱਛਾ, ਇਹ ਪਾਣੀ ਕਿੱਥੋਂ ਆਇਆ ਜੀ?
ਪਾਣੀ ਜੀ ਗੁਲਾਬੇ ਵਣੂ ਤੇ ਪਾਕਿਸਤਾਨ ਵਣੂ ਬੜਾ ਆਇਆ ਖੜਾ ਹੈ।
ਹੂੰ
ਹਾਂ, ਪਾਣੀ ਤਾਂ ਨਾ ਹੀ ਨਹੀਂ ਲੈਂਦਾ ਹਟਣ ਦਾ। ਸਾਡੀ ਫਸਲਾਂ ਨਹੀਂ ਬਜੀਣੀਆਂ, ਵੇਖਾ ਜਾਵੇ ਆ ਵੇਖ ਲਓ, ਆ ਸਾਰੀ ਫਸਲ ਸਾਡੀ ਬਰਬਾਦ ਹੋਈ ਪਈ ਏ।
ਹੂੰ
ਕੋਈ ਉੱਥੇ ਹੁਣ ਸਾਨੂੰ ਕਣਕ ਦੀ ਵੀ ਮਿਹਨਤ ਕੋਈ ਨਹੀਂ ਹੈਗੀ, ਜਿਹੜੀ ਕਣਕ ਅਸੀਂ ਬੀਜ ਲਵਾਂਦੇ ਔਰ ਪੱਠੇ ਬੀਜ ਲਵਾਂਦੇ ਪਸ਼ੂਆਂ ਵਾਸਤੇ, ਉਹ ਵੀ ਨਹੀਂ ਬਜੀਣੇ ਸਾਥੋਂ। ਸਾਡੀ ਬੜੀ ਬਰਬਾਦੀ।
ਕਿੰਨੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹ ਲਗਭਗ ਹੋਇਆ ਪਿਆ ਏ ਇੱਕ ਮਹੀਨਾ ਤੇ ਪੰਦਰਾਂ ਦਿਨ ਪਾਣੀ ਚੱਲਾ ਖੜਾ ਹੈ।
ਹੂੰ ਇਹ ਮਗਰੋਂ ਤਾਂ ਕਹਿੰਦੇ ਨੇ ਆਸੇ ਪਾਸੇ ਤੋਂ ਤਾਂ ਲੈ ਗਿਆ ਸਾਰਾ।
ਉਹ ਲੈ ਗਿਆ ਹੈ ਤੇ ਇਹਦੋਂ ਚੱਲਾ ਖੜਾ ਹੈ, ਉਹਨਾਂ ਹਟਦਾ ਹੈ, ਇੱਕ ਦਿਨ ਸਾਹ ਖਾਵੇ ਤਾਂ ਦੂਜੇ ਦਿਨ ਮੁੜ ਆ ਜਾਵੇਗਾ।
ਇਹ ਮੂੰਹ ਇਹ ਉਲਟਾ ਥੋੜਾ ਦਰਿਆ ਵੱਡਾ।
ਹੂੰ
ਤੇ ਪਾਣੀ ਤਾਂ ਨਾ ਹੀ ਨਹੀਂ ਲੈਂਦਾ ਪੈਟਣ ਦਾ। ਫਸਲਾਂ ਨਹੀਂ ਸਾਥੋਂ ਬਜੀਚੀਆਂ ਜਾਣੀਆਂ ਕਣਕ ਦੇ ਸੀਜ਼ਨ ਤੇ ਫਸਲਾਂ ਸਾਰੀਆਂ ਸਾਡੀ ਬਰਬਾਦ ਹੋ ਗਈਆਂ ਤੇ ਘਰ ਬਾਰ ਵੀ ਸਾਡੇ ਬਰਬਾਦ ਹੋ ਗਏ, ਨੁਕਸਾਨ ਬਹੁਤ ਹੋ ਗਿਆ ਹੈ।
ਹੂੰ ਅੱਛਾ, ਨੁਕਸਾਨ ਹੋਇਆ?
ਝੋਨਾ ਸਾਰਾ ਡੁੱਬ ਗਿਆ ਵੀਰ ਮੇਰਾ। ਪਾਣੀ ਇਹ ਵਿੱਚ ਹੀ ਸੁੱਕੇ ਦਾ ਛੇ ਮਹੀਨੇ ਪੈ ਜਾਣ ਤਾਂ ਕੋਈ ਨਹੀਂ, ਜੇ ਸਾਲ ਪੈ ਜਾਵੇ ਤਾਂ ਕੋਈ ਨਹੀਂ।
ਹੂੰ
ਸਾਡੇ ਫਸਲਾਂ ਤਾਂ ਬਜੀਣੀਆਂ ਨਹੀਂ, ਆਉਂਦੇ ਸਾਲ ਦੀ ਬਜੀਵੇ ਦੀ ਝੋਨਾ ਝੋਨਾ ਆਉਂਦੇ ਸਾਲ ਹੀ ਬਜੀਵੇਗਾ, ਕਿਉਂਕਿ ਸਾਨੂੰ ਆ ਕਣਕ ਦੀ ਮਿਹਨਤ ਕੋਈ ਨਹੀਂ ਸਾਨੂੰ ਹੈਗੀ ਵੀ ਜਿਹੜੀ ਸਾਡੀ ਕਣਕ ਬੀਜੀ ਜਾਵੇ।
ਹੂੰ ਹੂੰ ਰੁਕ ਜਾ, ਰੁਕ ਬਾਪੂ, ਇੱਕ ਮਿੰਟ। ਠੀਕ ਹੈ।
ਇਹ ਬੜਾ ਹਾਲਾਤ ਭੈੜਾ ਬਣ ਗਿਆ ਤੇ ਇਹ ਬਾਰਾਂ ਮੀਲਾਂ ਤੇ ਖੜਾ ਹੀ ਪਾਣੀ ਤੇ ਸੁੱਕਣ ਦਾ ਨਾ ਸਾਦੀ ਕੋਈ ਨਹੀਂ ਅਜੇ।
ਹਾਂ। ਹੂੰ ਪਾਣੀ ਆਇਆ ਕਿੱਥੋਂ ਇਹ?
ਇਹ ਆਇਆ ਆਪਣੇ ਇਹ ਆਪਣੇ ਫਿਰੋਜ਼ਪੁਰ ਬਣ।
ਨਹੀਂ, ਹੁਣ ਤਾਂ ਪਾਣੀ ਕਹਿੰਦੇ ਬਾਕੀ ਪਾਸੇ ਸੁੱਕ ਗਿਆ, ਫਿਰ ਇੱਥੇ ਪਾਣੀ ਹੈਗਾ।
ਇਹ ਆ ਗੁਲਾਬੇ ਬਣਵਾਇਆ ਉਹ ਉੱਥੇ ਔਰ ਬਣ ਗਿਆ ਮੂੰਹਾਂ ਦਰਿਆ ਦਾ।
ਅੱਛਾ। ਹੂੰ ਅੱਛਾ।
ਔਰ ਹੋਰ ਬਣ ਗਿਆ ਪਾਣੀ ਵਗਣ ਦਾ।
ਅੱਛਾ, ਤੇ ਕਿੰਨੇ ਦਿਨ ਹੋ ਗਏ ਹਾਲਾਤ ਇਸ ਤਰ੍ਹਾਂ ਦੇ ਨੇ?
ਬਸ ਇਹ ਉਹ ਡੂਢ ਸਾਲ ਮਹੀਨੇ ਦੇ ਨੇੜੇ ਤੇੜੇ ਪੜਾ ਹੈ।
ਨੁਕਸਾਨ ਕਿੰਨਾ ਕੁ?
ਵਾਧੂ ਘੱਟੋ ਘੱਟ ਸਾਰੇ ਨੁਕਸਾਨ ਹੋ ਗਿਆ।
ਹੂੰ ਇਹ ਨਹੀਂ ਪਾਕਿਸਤਾਨ ਤੋਂ ਆਇਆ ਪਾਣੀ?
ਇਹ ਪਾਕਿਸਤਾਨ ਨੂੰ ਬਹੁਤ ਪਹੁੰਚ ਆਇਆ ਹੈ ਤੇ ਬਸ ਚਾਰ ਚੁਫੇਰੇ ਬੰਦਾ ਆਉਂਦਾ।
ਅੱਛਾ,
ਮੇਰਾ ਨਾਮ ਰਜਿੰਦਰ ਸਿੰਘ। ਸਰ, ਇੱਥੋਂ ਸਾਧਨ ਲੰਘਦੇ ਸੀ, ਸਾਡਾ ਸੜਕ ਦੇ ਨਾਲ ਹੈਗਾ ਰੋਡ ਦੇ, ਤੇ ਧਮ ਧਮਕ ਬਹੁਤ ਪੈਂਦੀ ਸੀ ਤੇ ਦੋ ਤਿੰਨ ਦਿਨ ਹੋ ਗਏ ਪਹਿਲਾਂ ਡਿੱਗਿਆ ਸੀ। ਨਾ ਅਸੀਂ ਅੰਦਰ ਆਏ ਨਹੀਂ ਸੀ ਤੇ ਪਰ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਡਿੱਗ ਸਕਦਾ ਹੈ, ਤਾਂ ਤਾਂ ਅਸੀਂ ਅੰਦਰ ਹੀ ਨਹੀਂ ਜਾਣ ਦਿੰਦੇ, ਨਾ ਜਵਾਕਾਂ ਨੂੰ ਜਾਣ ਦਿੰਦੇ।
ਠੀਕ ਹੈ।
ਹਾਂਜੀ, ਅਸੀਂ ਤਾਂ ਉੱਤੇ ਪਏ, ਸਾਨੂੰ ਫਿਰ ਯਕਦਮ ਇੱਥੋਂ ਲੰਘਾ ਸੀ ਟਰੈਕਟਰ ਤੇ ਧੜਕਣ ਪਈ ਸੀ ਤੇ ਫਿਰ ਅਸੀਂ ਉੱਠ ਕੇ ਵੇਖੇ, ਸੁੱਤੇ ਪਏ ਸੀ ਅਸੀਂ।
ਇਹ ਡਿੱਗਿਆ ਪਿਆ ਪਾਣੀ ਹੈਗਾ ਜੇ?
ਹਾਂਜੀ। ਪਾਣੀ ਤਾਂ ਹੁਣ ਤਾਂ ਕੱਲ੍ਹ ਦਾ ਹੀ ਘਟਾ ਹੈ, ਅੱਗੇ ਤਾਂ ਪਾਣੀ ਚੱਲੀ ਜਾਂਦਾ ਸੀ।
ਅੱਛਾ, ਮਤਲਬ ਕਿ ਪਾਣੀ ਹਜੇ ਮੌਜੂਦ ਹੈ।
ਹਾਂ, ਹਾਂਜੀ ਹਾਂਜੀ।
ਇਹ ਆਇਆ ਕਿੱਥੋਂ ਹੈ ਪਾਣੀ ਜੀ ਹੁਣ? ਕਿਉਂ ਬਾਕੀ ਸਾਰੀ ਸਾਈਡ ਤਾਂ ਤੋਂ ਸੁੱਕ ਗਿਆ ਪਾਣੀ।
ਪਾਣੀ ਇਹ ਸਾਡੇ ਉਹਨੇ ਆਉਂਦਾ ਗੁਲਾਬੇ ਨੂੰ ਘੁੰਮ ਕੇ ਆਉਂਦਾ ਪਾਕਿਸਤਾਨ ਨੂੰ ਹੋ ਕੇ।
ਹੂੰ।
ਹਾਂਜੀ।
ਅੱਛਾ, ਇਹ ਉਹ ਮਾਰ ਮਾਰ ਰਿਹਾ।
ਹਾਂਜੀ ਹਾਂਜੀ।
ਇਹ ਫਿਰ
ਉਧਰੋਂ ਉਧਰੋਂ ਬੰਨ ਨਾ ਟੁੱਟਿਆ ਹੋਇਆ, ਘੁੰਮ ਕੇ ਉੱਪਰੋਂ ਜੇ ਆ ਹੀ ਜਾਂਦਾ ਪਾਣੀ।
ਹੂੰ
ਹੌਲੀ ਹੌਲੀ ਕਰਦਿਆਂ ਹੋ ਗਿਆ ਡੇਢ ਮਹੀਨਾ।
ਮਤਲਬ ਹਾਲਾਤ ਨਹੀਂ ਸੁਧਰੇ।
ਹਾਂ, ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।